ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਵਾਉਣੀ ਤਾਂ ਵਾਲੇ ਪੋਸਟਰ ਤੇ ਨੰਬਰ ਚੱਲੀ ਜਾਂਦਾ। ਪੰਜ ਤੋਂ ਸੱਤ ਫੋਟੋਆਂ ਭੇਜ ਦਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਤੇ ਆਪਾਂ ਲੈ ਕੇ ਆਏ ਪੰਜ ਤੋਂ ਛੇ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਇੱਕ ਟਰਾਲਾ, ਦੂਜਾ ਰਲਵਾਂ ਮਿਲਵਾਂ ਸਮਾਨ। ਵੀਡੀਓ ਸਾਰੀ ਵੇਖੋ ਸਟੈਪ। ਸੋਲਾਂ ਸੱਤ ਟਰਾਲਾ, ਬਿਆ ਬਿਆਸ ਰਈਏ ਕੋਲੇ ਪਿੰਡ ਆ, ਜ਼ਿਲ੍ਹਾ ਅੰਮ੍ਰਿਤਸਰ, ਤੇ ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ ਤੇ ਡਬਲ ਪੰਪ ਲਿਫਟ ਵਾਲਾ ਟਰਾਲਾ ਸੋਲਾਂ ਸੱਤ। ਹੈਵੀ ਤੋਂ ਭਾਰਾ ਟਰਾਲਾ ਬਣਿਆ। ਪੰਜ ਐਮ ਦੀ ਇਹਦੀ ਫਰਸ਼ ਲੱਗੀ ਵੀ ਆ ਤੇ ਦਸ ਐਮ ਦੀ ਬਾਹਰ ਸਾਈਡਾਂ 'ਤੇ ਲੱਗੀ ਆ ਗੇਜ ਦੀ, ਦਸ ਗੇਜ ਦੀ ਤੇ ਪੰਜ ਐਮ ਦੀ ਥੱਲੇ ਲੱਗੀ ਆ। ਲੇਜ਼ਰ ਕੱਟ ਦਾ ਸਾਰਾ ਟਰਾਲਾ ਬਣਿਆ। ਦੋ ਫੁੱਟ ਵਾੜ ਆ, ਤਿੰਨ ਫੁੱਟ ਬੈੱਡ ਆ, ਦਸ ਇੰਚੀ ਗਾਡਰਾਂ 'ਚ ਆ, ਡਬਲ ਪੰਪ 'ਚ ਆ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ ਆ, ਕਣਕ ਝੋਨੇ ਵਾਲੇ ਟਾਇਰ ਆ ਤੇ ਪਚਵੰਜਾ ਇੰਚ ਮੱਛੀ ਹੁੱਕ ਆ। ਹੈਵੀ ਤੋਂ ਭਾਰਾ ਟਰਾਲਾ ਪੂਰਾ ਤੇ ਸਤਾਈ ਕੁਆਂਟਲ ਦਾ, ਛੱਬੀ ਕੁਆਂਟਲ ਦਾ ਟਰਾਲਾ ਇਹ। ਛੱਬੀ ਕੁਆਂਟਲ ਦਾ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ। ਵਧੀਆ ਟਾਇਰ ਸ਼ਾਇਰ ਆ ਤੇ ਰੇਲ ਦਾ ਹਿੱਸਾ, ਦਸ ਇੰਚੀ ਗਾਡਰ ਦਾ ਨੜੀ ਹੱਬ, ਬੇਲਚੇ ਲੱਗੇ, ਲਾਈਟਾਂ ਲੱਗੀਆਂ, ਵੀਲ ਕਵਰ ਪਏ ਵੀ ਆ ਤੇ ਡਬਲ ਪੰਪ ਆ। ਤੇ ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਦੋ ਲੱਖ ਤੇ ਅੱਸੀ ਹਜ਼ਾਰ ਰੁਪਈਆ, ਤਿੰਨਾਂ ਪਾਸਿਓਂ ਡਾਲਾ ਖੁੱਲ੍ਹਦਾ। ਦੋ ਦੋ ਲੱਖ ਅੱਸੀ ਹਜ਼ਾਰ ਰੁਪਈਆ ਰੇਟ ਆ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਕਿਹੜਾ ਪੰਜਾਂ ਬੰਦੇ ਨੇ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ। ਵੱਡਾ ਟੂਲ ਬਾਕਸ ਲੱਗਿਆ, ਡਾਲਾ ਖੁੱਲ੍ਹਦਾ, ਸਾਈਡ ਨੂੰ ਵੀ ਖੁੱਲ੍ਹਦਾ ਤੇ ਤਾਂਹ ਨੂੰ ਵੀ ਖੁੱਲ੍ਹਦਾ, ਥੱਲੇ ਨੂੰ ਵੀ ਖੁੱਲ੍ਹਦਾ ਤੇ ਡਾਈਆਂ ਛਾਈਆਂ ਪੂਰੀਆਂ ਵਧੀਆ ਲੱਗੀਆਂ। ਸਾਰੀ ਜਾਣਕਾਰੀ ਫੋਨ। ਛੱਤੀ ਤੀਹ ਟਰੈਕਟਰ ਆ, ਦੋ ਹਜ਼ਾਰ ਤੇਰਾਂ ਮਾਡਲ, ਨੱਬੇ ਪੈਸੇ ਟਾਇਰ ਆ, ਇੰਜਨ ਗੇਅਰ ਲਿਫਟ ਦਾ ਓਕੇ ਆ ਤੇ ਟੇਪ ਕੀਤੀ ਵੀ ਆ ਟੈਂਕ ਸ਼ੋ ਦੇ ਉੱਤੇ, ਕਾਲੀ ਟੇਪ ਕੀਤੀ ਵੀ ਆ, ਜੂ ਪੈਪ ਲੱਗਿਆ ਵਾ, ਇੰਜਨ ਗੇਅਰ ਲਿਫਟ ਦਾ ਓਕੇ ਆ, ਨੱਬੇ ਪੈਸੇ ਟਾਇਰ ਆ ਚਾਰੇ। ਤੇ ਇਹਦਾ ਰੇ ਮੂਹਰਲੇ ਟਾਇਰ ਜਹਾਜੀ ਪਾਏ ਵੇ ਆ ਤੇ ਬੈਂਪਰ ਦੇ ਮੂਹਰੇ ਉਹ ਵੇਟ ਜੀ ਇੱਟ ਜੀ ਲੱਗੀ ਵੀ ਵੇਟਾਂ ਵਾਲੀ ਤੇ ਦੋ ਹਜ਼ਾਰ ਤੇਰਾਂ ਮਾਡਲ ਆ, ਡਬਲ ਪੱਟੀ ਡੰਡਾ ਨਾਲ, ਪੰਜਾਬ ਨੰਬਰ ਤੇ ਸਾਈਡ ਗੇਅਰ, ਕੋਕਾ ਵੀ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਡਿਸਟਰੀਬਿਊਟਰ ਲੱਗਿਆ ਵਾ। ਤੇ ਰੇਟ ਇਹਦਾ ਦੀ ਗੱਲ ਕਰੀਏ, ਰੇਟ ਇਹਦਾ ਦੱਸਿਆ ਨਹੀਂ, ਰੇਟ ਤੁਸੀਂ ਫੋਨ 'ਤੇ ਕਰ ਸਕਦੇ ਆ। ਇੰਜਨ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ। ਮੂਹਰਲੇ ਟਾਇਰ ਜਮਾਂ ਨਵੇਂ ਪਏ ਆ, ਮਗਰਲੇ ਟਾਇਰ ਨੱਬੇ ਪੈਸੇ ਆ, ਜੂ ਪੈਪ ਲੱਗਿਆ ਵਾ, ਇੰਜਨ ਗੇਅਰ ਲਿਫਟ ਦਾ ਓਕੇ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ।
ਦੋ ਹਜ਼ਾਰ ਦੋ ਮਾਡਲ ਆ, ਸੋਨਾਲੀਕਾ ਸੱਠ ਤੇ ਪਾਵਰ ਸਟੀਅਰਿੰਗ ਹੋਇਆ ਵਾ ਤੇ ਦੋਵੇਂ ਪਾਸੇ ਸਿਲੰਡਰ ਨਿਕਲਦਾ, ਡਬਲ ਸਿਲੰਡਰ ਦੇ, ਤੇ ਇੰਜਨ ਗੇਅਰ ਲਿਫਟ ਦਾ ਓਕੇ ਆ। ਅੱਸੀ ਸੱਤਰ ਪੈਸੇ ਟਾਇਰ ਆ ਤੇ ਕੋਕਾ ਵੀ ਟਰੈਕਟਰ ਆ, ਰੰਗ ਪੇਂਟ ਦਾ ਸਾਰਾ ਕੁਝ ਵੱਡੇ ਟਾਇਰਾਂ 'ਚ ਆ ਤੇ ਇੰਜਨ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਹੋ। ਆਪਾਂ ਰੇਟ ਦੀ ਗੱਲ ਕਰੀਏ, ਆਪਾਂ ਇਹਦੀ ਕੋਕਾ ਵੀ ਟਰੈਕਟਰ ਆ, ਉਹਦੇ ਦੋਵੇਂ ਪਾਸੇ ਸਿਲੰਡਰ ਨਿਕਲਦਾ, ਉੱਧਰ ਵੀ ਨਿਕਲਦਾ ਤੇ ਉੱਧਰ ਵੀ ਨਿਕਲਦਾ। ਇੰਜਨ ਗੇਅਰ ਲਿਫਟ ਦਾ ਓਕੇ ਆ। ਦੋ ਹਜ਼ਾਰ ਦੋ ਮਾਡਲ ਆ, ਸੱਤਰ ਪੈਸੇ ਟਾਇਰ ਆ, ਵੇਟ ਲੱਗੇ ਆ ਮਗਰਲੇ ਟਾਇਰਾਂ ਦੇ ਤੇ ਵਧੀਆ ਟਰੈਕਟਰ ਆ ਕੋਕਾ ਪੀਸ। ਆਪਾਂ ਰੇਟ ਦੀ ਗੱਲ ਕਰੀਏ, ਇਹਦਾ ਰੇਟ ਹੈਗਾ ਇਹਦਾ ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ ਤੇ ਮਾਣ ਤਾਣ ਕਰ ਦੇਣਗੇ। ਫਾਰਮ ਟਰੈਕ ਸੱਠ, ਦੋ ਹਜ਼ਾਰ ਦੋ ਮਾਡਲ, ਦੋ ਮਾਡਲ ਆ ਤੇ ਏਰੀਆ ਹੈਗਾ ਫਿਰੋਜ਼ਪੁਰ ਤੇ ਪਿੰਡ ਮੁੱਦਕੀ, ਉੱਥੇ ਖੜਾ ਇਹ। ਪੰਜਾਹ ਪੈਸੇ ਟਾਇਰ ਆ, ਇੰਜਨ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ, ਕੰਮ ਦੇਣ ਵਾਲਾ। ਮਰਗਾੜ ਸ਼ਕਾੜ ਕਿਤੋਂ ਗਲੇ ਨਹੀਂ ਤੇ ਪੂਰੇ ਸਾਫ ਪਏ ਆ ਤੇ ਇੰਜਨ ਗੇ ਲੀਕ ਸ਼ੀਕ ਕਿਤੋਂ ਨਹੀਂ, ਸੁੱਕਾ ਪਿਆ, ਸਾਫ ਟਰੈਕਟਰ ਪੂਰਾ ਤੇ ਕੋਕਾ ਵੀ ਟਰੈਕਟਰ, ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਮੂਹਰਲੇ ਟਾਇਰ ਹੈਗੇ ਸੱਤਰ ਪਝੱਤਰ ਪੈਸੇ। ਆਪਾਂ ਰੇਟ ਦੀ ਗੱਲ ਕਰੀਏ, ਆਪਾਂ ਰੇਟ ਹੈਗਾ ਇਹਦਾ ਪਝੱ ਅੱਸੀ ਹਜ਼ਾਰ ਰੁਪਈਆ, ਇੱਕ ਲੱਖ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਰੇਟ ਆ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਕਿਹੜਾ ਪੰਜਾਂ ਬੰਦੇ ਨੇ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ। ਵਧੀਆ ਟਰੈਕਟਰ, ਵਾਹ ਕੇ ਲੈ ਸਕਦੇ, ਇੱਕ ਰੁਪਈਆ ਨੁਕਸ ਨਹੀਂ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਹੋ। ਕੋਕਾ ਪੀ ਟਰੈਕਟਰ ਦੋ ਹਜ਼ਾਰ ਛੇ ਮਾਡਲ ਆ, ਇੰਜਨ ਗੇਅਰ ਦਾ ਲਿਫਟ ਦਾ ਓਕੇ ਆ, ਸੋਨਾਲੀਕਾ ਸੱਤ ਸੌ ਪੰਜਾਹ ਤੇ ਮੂਹਰਲੇ ਟਾਇਰ ਜਮਾਂ ਨਵੇਂ ਵਰਗੇ ਆ। ਇੰਜਨ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ, ਮਗਰਲੇ ਟਾਇਰ ਹੈਗੇ ਅੱਸੀ ਪੈਸੇ। ਕੋਕਾ ਪੀ ਟਰੈਕਟਰ ਆ, ਏਰੀਆ ਫਿਰੋਜ਼ਪੁਰ ਤੇ ਪਿੰਡ ਮੁੱਦਕੀ, ਉਸੇ ਵੀਰ ਕੋਲੇ ਸੱਠ ਫਾਰਮ ਵਾਲੇ ਕੋਲੇ ਖੜਾ ਇਹ। ਵਧੀਆ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਆ ਨੁਕਸ ਨਹੀਂ। ਇਹ ਗਾਂਹ ਡੀ ਆਈ ਆਊਗਾ ਮੈਨੂੰ ਮੇਰਾ ਤੇ ਇਹ ਵਧੀਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਆਪਾਂ ਅੱਸੀ ਪੈਸੇ ਟਾਇਰ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਕੋਕਾ ਵੀ ਟਰੈਕਟਰ ਆ ਤੇ ਹੁੱਕ ਸ਼ੁੱਕ ਪੂਰੀ ਡਬਲ ਲੱਗੀ ਵੀ ਆ ਤੇ ਇੰਜਨ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ। ਮਰਗਾੜ ਸ਼ਕਾੜ ਕਿਤੋਂ ਗਲੇ ਨਹੀਂ, ਪੂਰਾ ਸਾਫ ਟਰੈਕਟਰ ਪਿਆ, ਵਾਹ ਕੇ ਲੈ ਸਕਦੇ, ਇੱਕ ਰੁਪਈਆ ਨੁਕਸ ਨਹੀਂ। ਵੀਡੀਓ ਲਾਇਕ, ਸ਼ੇਅਰ, ਕਮੈਂਟ ਕਰੋ, ਚੈਨਲ ਫੋਲੋ ਕਰ ਦਿਓ।